ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਾਡਾ ਅੱਜ ਦਾ ਵਿਸ਼ਾ ਹੈ ਕਿ ਜੋ ਸਾਡੇ ਕਰਮਾਂ ਵਿੱਚ ਨਹੀਂ ਲਿਖਿਆ ਹੁੰਦਾ, ਉਹ ਕਿਵੇਂ ਮਿਲ ਸਕਦਾ ਹੈ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਓ ਜੀ, ਤਾਂ ਜੋ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹਮੇਸ਼ਾ ਤੁਹਾਡੇ ਉੱਪਰ ਬਣੀ ਰਹੇ, ਤੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਸੋ ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਕਹਿੰਦੇ ਸ਼ਹੀਦ ਸਿੰਘਾਂ ਦੇ ਸਥਾਨ ਤੇ ਨਿਮਰਤਾ ਨਾਲ ਜਾਓ, ਭਾਵਨਾ ਨਾਲ ਜਾਓ, ਕੁਝ ਬਣ ਕੇ ਜਾਓ, ਕਿੰਤੂ ਪਰੰਤੂ ਨਾਲ ਨਾ ਲੈ ਕੇ ਜਾਓ। ਪਿਆਰ ਨਿਮਰਤਾ ਵਿੱਚ ਜਾਵੋਗੇ ਤਾਂ ਸਾਧ ਸੰਗਤ ਜੀ, ਜੋ ਸਾਡੇ ਲੇਖਾਂ ਵਿੱਚ ਲਿਖਿਆ ਉਹ ਤਾਂ ਬਾਬਾ ਜੀ ਦਿੰਦੇ ਹੀ ਹਨ। ਜਿਹੜੇ ਉਹਨਾਂ ਕੋਲ ਗੱਫੇ ਪਏ ਹਨ, ਬਾਬਾ ਜੀ ਉਹਨਾਂ ਗੱਫਿਆਂ ਨਾਲ ਵੀ ਸਾਡੀ ਝੋਲੀ ਭਰਦੇ ਹਨ। ਸਾਧ ਸੰਗਤ ਜੀ, ਕਰਮਾਂ ਦਾ ਦੇਣਾ ਅਲੱਗ ਗੱਲ ਹੈ। ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਨੂੰ ਇਹ ਬਖਸ਼ਿਸ਼ ਗੁਰੂ ਅਮਰਦਾਸ ਜੀ, ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤੀ। ਕਹਿੰਦੇ ਹਨ, ਬਾਬਾ ਦੀਪ ਸਿੰਘ ਜੀ ਨੂੰ ਕੁੰਜੀਆਂ ਦਿੱਤੀਆਂ ਹਨ ਦਿੱਤੀਆਂ ਗੁਰੂ ਰਾਮਦਾਸ ਜੀ ਨੇ, ਮੇਰੇ ਕਲਗੀਆਂ ਵਾਲੇ ਪਿਤਾ ਜੀ ਨੇ, ਕਿ ਦੀਪ ਸਿੰਘ, ਕੋਈ ਸਿਹਰਾ ਚੜ੍ਹਾਉਂਦਾ, ਕੋਈ ਰੁਮਾਲਾ ਚੜ੍ਹਾਉਂਦਾ, ਕੋਈ ਪੈਸਾ ਚੜ੍ਹਾਉਂਦਾ, ਤੁਸੀਂ ਆਪਣਾ ਸੀਸ ਹੀ ਚੜ੍ਹਾ ਦਿੱਤਾ। ਅੱਜ ਤੋਂ ਬਾਅਦ ਖੀਸਾ ਮੇਰਾ, ਹੱਥ ਤੇਰਾ। ਜਿਵੇਂ ਮੇਰੇ ਦਰ 'ਤੇ ਰੌਣਕਾਂ ਨੇ ਦੀਪ ਸਿੰਘ, ਤੇਰੇ ਦਰ 'ਤੇ ਵੀ ਇਵੇਂ ਹੀ ਰੌਣਕਾਂ ਲੱਗਣਗੀਆਂ। ਗੁਰੂ ਜੀ ਨੇ ਬਾਬਾ ਦੀਪ ਸਿੰਘ ਜੀ ਨੂੰ ਵਰ ਦਿੱਤਾ ਕਿ ਜੇਕਰ ਤੂੰ ਕਿਸੇ ਨੂੰ ਕਰਮਾਂ ਤੋਂ ਵੱਧ ਕੁਝ ਦੇਣਾ ਚਾਹੇਗਾ, ਨਾਨਕ ਦਾ ਦਰ ਮਨ੍ਹਾ ਨਹੀਂ ਕਰੇਗਾ। ਤੁਸੀਂ ਕਰਮਾਂ ਤੋਂ ਵੱਧ ਖੁੱਲ੍ਹੇ ਗੱਫੇ ਦੇਣਾ ਚਾਹੋਗੇ ਤਾਂ ਗੁਰੂ ਨਾਨਕ ਦੇਵ ਜੀ ਸਿਆਹੀ ਵੱਜ ਜਾਵੇਗੀ। ਕੋਈ ਤੁਹਾਡੇ ਤੋਂ ਇਹ ਚੀਜ਼ ਨੂੰ ਘੱਟ ਨਹੀਂ ਕਰ ਸਕਦਾ, ਕਿਉਂਕਿ ਬਾਬਾ ਦੀਪ ਸਿੰਘ ਜੀ ਕੋਲ ਗੱਫੇ ਪਏ ਹਨ। ਜਿਹੜਾ ਮਨ ਕਰਕੇ ਚਾਹੀਦਾ ਹੈ ਉਹ ਤਾਂ ਮਿਲੇਗਾ ਹੀ, ਬਿਨਾਂ ਕਰਮਾਂ ਤੋਂ ਵੀ ਬਾਬਾ ਦੀਪ ਸਿੰਘ ਜੀ ਦੇਣਗੇ। ਸਾਧ ਸੰਗਤ ਜੀ, ਗਿਆਨੀ ਸਿੰਘ ਸਾਹਿਬ ਜੀ ਕਹਿੰਦੇ ਹਨ, ਜਿਹੜਾ ਸ਼ਰਧਾ ਤੇ ਨਿਮਰਤਾ ਨਾਲ ਜਾਵੇਗਾ ਸ਼ਹੀਦ ਸਿੰਘਾਂ ਦੇ ਚਰਨਾਂ ਚਰਨਾਂ 'ਚ, ਕਰਮਾਂ ਦਾ ਲਿਖਿਆ ਵੀ ਲਿਖਿਆ ਤਾਂ ਦਿੰਦੇ ਹੀ ਹਨ ਅਤੇ ਕਰਮਾਂ ਤੋਂ ਬਾਹਰ ਵੀ ਗੱਫੇ ਦੇ ਕੇ ਸਾਡੀਆਂ ਝੋਲੀਆਂ ਭਰ ਸਕਦੇ ਹਨ। ਸੰਤ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਸ਼ ਨਾਲ ਹੋਰ ਦੋ ਮਹਾਂਪੁਰਸ਼ ਮਹਾਂਪੁਰਸ਼ ਬੈਠੇ ਸਨ। ਗੁਰੂ ਦੀਆਂ ਗੱਲਾਂ ਚੱਲ ਪਈਆਂ, ਗੁਰੂ ਦੇ ਪਿਆਰਿਆਂ ਦੀਆਂ ਗੱਲਾਂ ਚੱਲ ਪਈਆਂ।
ਚੱਲ ਪਈ ਅਰਦਾਸ ਤੇ ਮਹਾ ਅਰਦਾਸ 'ਤੇ ਗੱਲ। ਮਹਾਂਪੁਰਸ਼ ਕਹਿੰਦੇ, ਅਸੀਂ ਕੋਈ ਵੀ ਅਰਦਾਸ ਕਰਦੇ ਹਾਂ, ਹਫ਼ਤੇ ਦੇ ਵਿੱਚ ਪੂਰੀ ਹੋ ਜਾਂਦੀ ਹੈ। ਦੂਜੇ ਨੂੰ ਪੁੱਛਿਆ, ਕਹਿੰਦੇ ਸਾਡੀ ਅਰਦਾਸ ਅਗਲੇ ਦਿਨ ਪੂਰੀ ਹੋ ਜਾਂਦੀ ਹੈ, ਜੇਕਰ ਸਾਡੀ ਅਰਦਾਸ ਜਾਇਜ਼ ਹੋਵੇ। ਤਾਂ ਸੰਤ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ ਦਮਦਮੀ ਟਕਸਾਲ ਦੇ ਮਹਾਂਪੁਰਸ਼, ਜਿਹੜੀ ਟਕਸਾਲ ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ ਨਾਲ ਬਾਬਾ ਦੀਪ ਸਿੰਘ ਜੀ 'ਤੇ ਹੱਥ ਰੱਖ ਕੇ ਚਲਾਈ। ਸੰਤ ਗੁਰਬਚਨ ਸਿੰਘ ਜੀ ਕਹਿੰਦੇ, ਸਾਡੀ ਟਕਸਾਲ ਦੇ ਮੁਖੀ ਇੰਨੇ ਦਿਆਲੂ ਨੇ, ਸੱਤ ਦਿਨ ਵੀ ਨਹੀਂ ਲਾਉਂਦੇ, ਇੱਕ ਦਿਨ ਵੀ ਦਿਨ ਇੱਕ ਦਿਨ ਵੀ ਨਹੀਂ ਲਾਉਂਦੇ। ਕਹਿੰਦੇ ਸਾਨੂੰ ਜਿਹੜੀ ਚੀਜ਼ ਸੱਤ ਦਿਨ ਬਾਅਦ ਚਾਹੀਦੀ ਹੁੰਦੀ ਹੈ, ਸੱਤ ਦਿਨ ਪਹਿਲਾਂ ਹੀ ਮਿਲ ਜਾਂਦੀ ਹੈ। ਬਾਬਾ ਦੀਪ ਸਿੰਘ ਜੀ ਉਹਦਾ ਪ੍ਰਬੰਧ ਆਪੇ ਆਪ ਕਰ ਦਿੰਦੇ ਹਨ। ਮਹਾਂਪੁਰਸ਼ ਜੀ ਕਹਿੰਦੇ, ਇੱਕ ਵਾਰ ਹਫ਼ਤੇ ਦੀਆਂ ਬੱਤੀਆਂ ਦਾ ਕੱਟ ਲੱਗਣਾ ਸੀ ਅਤੇ ਮਹਾਂਪੁਰਸ਼ ਜੀ ਬੈਠੇ ਕਿ ਕੋਈ ਪ੍ਰੇਮੀ ਆ ਗਿਆ, ਕਿ ਕੋਈ ਪ੍ਰੇਮੀ ਆ ਜਾਵੇ। ਮਹਾਂਪੁਰਸ਼ ਨੇ ਬੈਟਰਿਆਂ ਦਾ ਕੰਮ ਕੀਤਾ। ਬੈਟਰਿਆਂ ਦਾ ਕੰਮ ਕੀਤਾ ਸੀ ਪ੍ਰੇਮੀ ਨੇ ਅਤੇ ਉਹ ਪ੍ਰੇਮੀ ਕਹਿਣ ਲੱਗਿਆ, ਸਾਧ ਸੰਗਤ ਜੀ, ਇਹ ਬੈਟਰਾ ਬਹੁਤ ਵੱਡਾ ਹੈ, ਇਸ ਦੇ ਨਾਲ ਬਾਰ੍ਹਾਂ ਪੱਖੇ ਵੀ ਚੱਲਦੇ ਚੱਲ ਪੈਣਗੇ ਅਤੇ ਬਾਰ੍ਹਾਂ ਬੱਲਬ ਵੀ ਚੱਲ ਪੈਣਗੇ ਅਤੇ ਮੈਂ ਡੇਰੇ ਨੂੰ ਭੇਟ ਕਰਨ ਲਈ ਲਿਆਇਆ ਹਾਂ। ਅਤੇ ਉਸਨੇ ਤਾਂ ਬਾਬਾ ਗੁਰਬਚਨ ਸਿੰਘ ਜੀ ਕਹਿਣ ਲੱਗੇ ਕਿ ਇਸ ਨੂੰ ਫਿੱਟ ਵੀ ਕਰ ਦਿਓ। ਤਾਂ ਉਸਨੇ ਫਿੱਟ ਫਿੱਟ ਕਰ ਦਿੱਤਾ, ਕਿਉਂਕਿ ਹਫ਼ਤੇ ਤੋਂ ਬਾਅਦ ਬੱਤੀਆਂ ਦੇ ਕੱਟ ਲੱਗਣੇ ਸ਼ੁਰੂ ਹੋਣੇ ਸੀ। ਤਾਂ ਬਾਬਾ ਦੀਪ ਸਿੰਘ ਜੀ ਨੇ ਸੱਤ ਦਿਨ ਪਹਿਲਾਂ ਹੀ ਇੰਤਜ਼ਾਮ ਕਰ ਦਿੱਤਾ। ਹਫ਼ਤੇ ਤੋਂ ਬਾਅਦ ਕੱਟ ਲੱਗਣੇ ਸ਼ੁਰੂ ਹੋ ਗਏ। ਸੰਖਿਆ ਕਰਨ ਵਾਲੇ ਵਿਦਿਆਰਥੀਆਂ ਨੂੰ ਪੱਖਾ ਅਤੇ ਬੱਲਬ ਵੀ ਚਾਹੀਦਾ ਸੀ। ਜਦੋਂ ਲਾਈਟ ਦੇ ਕੱਟ ਸ਼ੁਰੂ ਹੋਏ ਤਾਂ ਉਹ ਬੈਟਰਾ ਕੰਮ ਦੇਣ ਲੱਗ ਪਿਆ, ਕਿਉਂਕਿ ਸੱਤ ਅੱਠ ਘੰਟੇ ਬੱਲਬ ਅਤੇ ਪੱਖੇ ਚੱਲ ਸਕਦੇ ਸਨ। ਉਹ ਜਦੋਂ ਬੱਤੀ ਗਈ ਅਤੇ ਕੋਈ ਵੀ ਪਰੇਸ਼ਾਨੀ ਨਹੀਂ ਹੋਈ, ਮੁਸ਼ਕਲ ਨਹੀਂ ਹੋਈ। ਉਸ ਨੂੰ ਉਹ ਮਹਾਂਪੁਰਸ਼ ਜੀ ਕਹਿਣ ਕਹਿਣਗੇ, ਜਿਸ ਦੀ ਲੋੜ ਸੱਤ ਦਿਨ ਬਾਅਦ ਸੀ, ਮੇਰੇ ਬਾਬਾ ਦੀਪ ਸਿੰਘ ਜੀ ਨੇ ਇਸ ਦਾ ਇੰਤਜ਼ਾਮ ਸੱਤ ਦਿਨ ਪਹਿਲਾਂ ਹੀ ਕਰ ਦਿੱਤਾ, ਪਿਆਰ ਪਿਆਰੇ ਪ੍ਰੇਮੀ ਨੂੰ ਭੇਜ ਕੇ। ਦੇਖੋ, ਦਮਦਮੀ ਟਕਸਾਲ ਦੇ ਮਹਾਂਪੁਰਸ਼ ਜੀ ਨੇ ਕਿੰਨੀ ਵਧੀਆ ਵਧੀਆ ਢੰਗ ਨਾਲ ਸਮਝਾਇਆ ਕਿ ਬਾਬਾ ਦੀਪ ਸਿੰਘ ਜੀ ਨੂੰ ਸਾਡੇ ਕਰਮਾਂ ਤੋਂ ਵੀ ਵੱਧ ਦੇ ਸਕਦੇ ਹਨ। ਇਸ ਲਈ ਮਨ ਵਿੱਚ ਮਨ ਵਿੱਚ ਨਿਮਰਤਾ ਅਤੇ ਸ਼ਰਧਾ ਹੋਣੀ ਚਾਹੀਦੀ ਹੈ। ਸਾਨੂੰ ਪੂਰਾ ਅਡੋਲ ਵਿਸ਼ਵਾਸ ਹੋਣਾ ਚਾਹੀਦਾ ਹੈ, ਪਰਪੱਕ ਵਿਸ਼ਵਾਸ ਹੋਣਾ ਚਾਹੀਦਾ ਹੈ ਗੁਰੂ ਜੀ ਵਿੱਚ।
ਕਿਉਂਕਿ ਬਾਬਾ ਦੀਪ ਸਿੰਘ ਜੀ ਸਾਨੂੰ ਉਹ ਵੀ ਦੇ ਸਕਦੇ ਹਨ ਜੋ ਸਾਡੇ ਕਰਮਾਂ ਵਿੱਚ ਨਹੀਂ ਹੁੰਦਾ। ਸੋ ਸਾਧ ਸੰਗਤ ਜੀ, ਤੁਸੀਂ ਵੀ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਸਰਧਾ ਭਾਵਨਾ ਨਾਲ, ਨਿਮਰਤਾ ਨਾਲ ਜਾ ਕੇ ਆਪਣੀਆਂ ਝੋਲੀਆਂ ਭਰ ਸਕਦੇ ਹੋ ਅਤੇ ਖੁਸ਼ੀਆਂ ਪ੍ਰਾਪਤ ਕਰ ਸਕਦੇ ਹੋ। ਸਾਧ ਸੰਗਤ ਜੀ, ਹਮੇਸ਼ਾ ਗੁਰੂ ਘਰ ਵਿੱਚ ਸਾਦੇ ਲਿਬਾਸ ਵਿੱਚ ਜਾਣਾ ਹੈ, ਕਦੇ ਵੀ ਕਿੰਤੂ ਪਰੰਤੂ ਨਾਲ ਲੈ ਕੇ ਨਹੀਂ ਜਾਣਾ। ਸਾਧ ਸੰਗਤ ਜੀ, ਰਲ ਮਿਲ ਕੇ ਬੋਲੋ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।